ਗੁਰੂ ਮਹਾਰਾਜ ਦੀ ਹਜ਼ੂਰੀ 'ਚ ਬੈਠੀ ਸਾਧ ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਗ੍ਰੰਥ ਸਾਹਿਬ ਜੀ ਦੀ ਪਾਵਨ ਹਜ਼ੂਰੀ ਵਿੱਚ ਜੁੜੀ ਸਾਧ ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਆਪਾਂ ਸਾਰੇ ਬੜੇ ਹੀ ਦੁੱਖ ਦੀ ਘੜੀ ਵਿੱਚ ਆਪਣੇ ਬਹੁਤ ਹੀ ਸਤਿਕਾਰਯੋਗ ਸਰਦਾਰ ਅਮਰ ਸਿੰਘ ਜੀ ਸੈਣੀ, ਰਿਟਾਇਰਡ ਪੰਚਾਇਤ ਆਫੀਸਰ, ਉਹਨਾਂ ਦੀ ਅੰਤਿਮ ਅਰਦਾਸ ਵਿੱਚ ਸ਼ਰਧਾ ਤੇ
ਵਾਹਿਗੁਰੂ, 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 ਵਾਹਿਗੁਰੂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਸਾਡੇ ਵੱਡੇ ਵੀਰ ਪੰਚਾਇਤ ਅਫਸਰ ਪੰਚਾਇਤੀ ਰਾਜ ਅਨੰਦਪੁਰ ਸਾਹਿਬ ਦੇ ਬੀਡੀਓ ਦਫ਼ਤਰ ਦੇ ਪੰਚਾਇਤ ਅਫਸਰ ਸਾਹਿਬ ਅਮਰ ਸਿੰਘ ਹੋਰੀਂ, ਉਹਨਾਂ ਦੇ ਅੱਜ ਗੁਰਦੁਆਰਾ ਸੀਸਗੰਜ ਸਾਹਿਬ ਵਿਖੇ ਅੰਤਿਮ ਅਰਦਾਸ ਸੀ। ਉਹਨਾਂ ਦੇ ਬੇਟੇ ਸਾਡੇ ਬਹੁਤ ਹੀ ਸਤਿਕਾਰਯੋਗ ਸੁਖਵਿੰਦਰ ਸਿੰਘ ਬਿੱਟਾ ਤੇ ਜਸਵਿੰਦਰ ਸਿੰਘ ਲਾਡੀ ਹੋਰੀਂ ਦੀ ਪ੍ਰਮਾਤਮਾ ਨੇ ਇਹਨਾਂ ਤੇ ਕਿਰਪਾ ਕੀਤੀ ਹੈ। ਉਹਨਾਂ ਦੇ ਪੂਰਨਿਆਂ ਤੇ ਚੱਲ ਰਹੇ ਹੈ। ਉਹਨਾਂ ਦੇ ਭੋਗ 'ਚ ਜੀਪੀ, ਸਾਡੇ ਐਕਸ ਐਮਐਲਏ ਗੁਰਪ੍ਰੀਤ ਸਿੰਘ ਜੀਪੀ ਹੋਰੀਂ ਵੀ ਆਏ ਆ, ਮਲਕੀਤ ਸਿੰਘ ਜੀ ਦਾਖਾ ਜੀ ਵੀ ਆਏ ਆ, ਸਾਬਕਾ ਮੰਤਰੀ ਪੰਜਾਬ ਸਰਕਾਰ। ਅਖੀਰ 'ਚ ਸਾਡੇ ਪੰਜਾਬ ਵਿਧਾਨ ਸਭਾ ਦੇ ਸਪੀਕਰ, ਸਾਬਕਾ ਸਪੀਕਰ ਰਾਣਾ ਕੇਪੀ ਸਿੰਘ ਹੋਰੀਂ ਪਰਿਵਾਰ ਵੱਲੋਂ ਸਭ ਦਾ ਧੰਨਵਾਦ ਕੀਤਾ ਤੇ ਆਪਣੇ ਮੁਖਾਰਬਿੰਦ ਤੋਂ ਬੋਲੇ ਆ। ਕਾਫੀ ਦੁਨੀਆ ਆਈ ਸੀ, ਉਹਦਾ ਸਭ ਦਾ ਦੁਨੀਆ ਦਾ ਬਹੁਤ ਬਹੁਤ ਧੰਨਵਾਦ।